ਤੇ ਅਸੀਂ ਇਸ ਮੌਜੂਦ ਹਾਂ ਸੱਚਖੰਡ Sri Harmandir Sahib ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਸੀਐਮ ਭਗਵੰਤ ਸਿੰਘ ਮਾਨ, ਜੋ ਸੂਬੇ ਦੇ ਮੁੱਖ ਮੰਤਰੀ ਨੇ, ਉਹ ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੇ ਨੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਉਹਨਾਂ ਦੇ ਆਉਣ ਤੋਂ ਪਹਿਲਾਂ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਅ, ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਅ, ਗੁਰੂ ਘਰ ਨੂੰ ਆਰਡੀਐਕਸ ਦੇ ਨਾਲ ਉਡਾਉਣ ਦੀਆਂ ਲਗਾਤਾਰ ਧਮਕੀਆਂ ਜਿਹੜੀਆਂ ਮਿਲ ਰਹੀਆਂ ਸਨ, ਤਾਂ ਅੱਠ ਤੋਂ ਨੌਂ ਧਮਕੀਆਂ ਅ, ਜਿਹੜੀਆਂ ਆਖੀਆਂ ਜਾ ਰਹੀਆਂ ਨੇ ਕਿ ਅ, ਬੀਤੇ ਅ, ਸਮੇਂ ਦੇ ਵਿੱਚ ਜਿਹੜੀਆਂ ਮਿਲੀਆਂ ਨੇ, ਤਾਂ ਉਸ ਤੋਂ ਬਾਅਦ ਅੱਜ ਜੋ ਸੂਬੇ ਦੇ ਮੁੱਖ ਮੰਤਰੀ ਅ, ਸਰਦਾਰ ਭਗਵੰਤ ਸਿੰਘ ਮਾਨ, ਅ, ਜੋ ਕਿ ਕੁਝ ਹੀ ਸਮੇਂ ਦੇ ਵਿੱਚ ਅ, ਜੋ ਸੱਚਖੰਡ Sri Harmandir Sahib ਵਿਖੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚਣਗੇ, ਤਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਆਲਾ ਅਧਿਕਾਰੀ ਜਿਹੜੇ ਮੌਕੇ ਦੇ ਉੱਤੇ ਪਹੁੰਚ ਕੇ ਉਹਨਾਂ ਵੱਲੋਂ ਜੋ ਅ, ਇੱਥੋਂ ਦੀ ਜਿਹੜੀ ਸਿਕਿਉਰਿਟੀ ਜਿਹੜੀ ਫੋਰਸ ਹੈਗੀ ਆ, ਉਹਨਾਂ ਨੂੰ ਅ, ਜ਼ਰੂਰ ਅ, ਅ, ਜੋ ਤ- ਤੈਨਾਤ ਕਰਨ ਵਾਸਤੇ ਵੱਖ-ਵੱਖ ਪੁਆਇੰਟਸ ਜਿਹੜੇ ਉਹਨਾਂ ਦੇ ਬਣਾਏ ਜਾਣੇ ਆ। ਤਾਂ ਇਹ ਦੇਖ ਸਕਦੇ ਹੋ ਕਿ ਜਿੱਥੇ ਸਿਵਲ ਦੇ ਵਿੱਚ ਅ, ਫੋਰਸ ਲਗਾਈ ਜਾਣੀ ਆ, ਉੱਥੇ ਹੀ ਯੂਨੀਫਾਰਮ ਦੇ ਵਿੱਚ ਵੀ ਜਿਹੜੀ ਫੋਰਸ ਸੱਚਖੰਡ Sri Harmandir Sahib ਜੀ ਦੇ ਚੌਗਿਰਦੇ ਦੇ ਵਿੱਚ ਤੈਨਾਤ ਕੀਤੀ ਜਾਣੀ ਆ। ਤਾਂ ਅ, ਇਹ ਅ, ਮੁੱਖ ਮੰਤਰੀ ਸਾਹਿਬਾਨ ਦੇ ਆਉਣ ਤੋਂ ਪਹਿਲਾਂ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ ਕਿ ਕਿਸ ਤਰ੍ਹਾਂ ਦੇ ਨਾਲ। ਦੱਸ ਦਈਏ ਕਿ ਬੀਤੇ ਕੱਲ ਜ਼ਰੂਰ ਸੂਤਰਾਂ ਮੁਤਾਬਕ ਜਾਣਕਾਰੀ ਮਿਲੇ ਅਨੁਸਾਰ ਦੱਸ ਦਈਏ ਕਿ ਜੋ ਅ, ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਹੈ, ਤਾਂ ਉਸ ਨੂੰ ਵੀ ਉਡਾਉਣ ਦੀ ਜਿਹੜੀ ਧਮਕੀ ਅ, ਜੋ ਈਮੇਲ ਰਾਹੀਂ ਆਈ ਆ, ਤਾਂ ਜਿਸ ਤੋਂ ਬਾਅਦ ਜੋ ਪੂਰੇ ਗੁਰੂ ਨਗਰੀ ਦੇ ਵਿੱਚ ਅ, ਸੁਰੱਖਿਆ ਦੇ ਅ, ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ। ਇਹ ਦੇਖ ਸਕਦੇ ਹੋ ਕਿ ਏਡੀਸੀਪੀ ਲੈਵਲ ਦੇ ਅਧਿਕਾਰੀ ਅ, ਜੋ ਕਿਸ ਤਰ੍ਹਾਂ ਦੇ ਨਾਲ ਗਾਈਡਲਾਈਨਸ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਜੋ ਅ, ਮੁਲਾਜ਼ਮ ਨੇ ਜੋ ਡਿਊਟੀਆਂ ਇੱਥੇ ਨਿਭਾਉਣਗੇ, ਤਾਂ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੀ ਜਿਹੜੀ ਅ, ਇੱਥੋਂ ਦੱਸਿਆ ਜਾ ਰਿਹਾ ਕਿ ਕਿਸ ਤਰ੍ਹਾਂ ਦੇ ਨਾਲ ਵੱਖ-ਵੱਖ ਪੁਆਇੰਟਸ ਦੇ ਉੱਤੇ ਖੜ੍ਹ ਕੇ ਜਿਹੜੀ ਡਿਊਟੀ ਦਿੱਤੀ ਜਾਵੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ। ਤਾਂ ਉੱਥੇ ਤੁਸੀਂ ਵੇਖ ਸਕਦੇ ਹੋ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਜਿਹੜੇ ਆਲਾ ਅਧਿਕਾਰੀ ਨੇ ਉਹਨਾਂ ਦੀਆਂ ਵੀ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕੀਤੀਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਵੱਲੋਂ ਆਪਣੇ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਜੋ ਪੁਆਇੰਟਸ ਸਮਝਾਏ ਜਾਣੇ ਨੇ ਕਿ ਹਰ ਇੱਕ ਪੁਆਇੰਟ ਉੱਤੋਂ ਅ, ਜੋ ਤਨਦੇਹੀ ਦੇ ਨਾਲ ਆਪਣਾ ਕੰਮ ਡਿਊਟੀ ਜਿਹੜੀ ਆ ਨਿਭਾਈ ਜਾਵੇ। ਤਾਂ ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਵੱਡੇ ਪੱਧਰ ਦੇ ਉੱਤੇ ਭਾਰੀ ਫੋਰਸ ਜਿਹੜੀ ਆ ਅੱਜ ਸੱਚਖੰਡ Sri Harmandir Sahib ਜੀ ਦੇ ਬਾਹਰ ਤੈਨਾਤ ਹੈਗੀ ਹੈ। ਤਾਂ ਅ, ਦੇਖ ਸਕਦੇ ਹੋ ਇੱਕ ਤਰਫਾ ਯੂਨੀਫਾਰਮ ਦੇ ਵਿੱਚ ਮੁਲਾਜ਼ਮ ਹੈਗੇ ਨੇ, ਦੂਜੇ ਤਰਫਾ ਸਿਵਲ ਅ, ਜਿਹੜੇ ਅਧਿਕਾਰੀ ਨੇ, ਸਿਵਲ ਦੇ ਵਿੱਚ ਜਿਹੜੇ ਅਧਿਕਾਰੀ ਉਹ ਤੈਨਾਤ ਕੀਤੇ ਗਏ ਨੇ। ਤਾਂ ਜਿਹੜੇ ਆਲਾ ਅਧਿਕਾਰੀ ਨੇ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਬੀਤੇ ਦਿਨਾਂ ਤੋਂ ਕਾਫੀ ਅ, ਮਾਹੌਲ ਜਿਹੜਾ ਭਖਿਆ ਹੋਇਆ, ਲੇਕਿਨ ਅ, ਜਿਸ ਤਰ੍ਹਾਂ ਦੇ ਨਾਲ ਅ, ਜੋ ਐਫ ਆਈ ਆਰ ਵੀ ਇੱਕ ਦਰਜ ਕੀਤੀ ਗਈ ਸੀਗੀ, ਤਾਂ ਉਸ ਤੋਂ ਬਾਅਦ ਵੀ ਧਮਕੀਆਂ ਜਿਹੜੀਆਂ ਲਗਾਤਾਰ ਆਉਂਦੀਆਂ ਨੇ, ਜਿਸ ਤੋਂ ਬਾਅਦ ਕਿ ਪ੍ਰਸ਼ਾਸਨ ਲਗਾਤਾਰ ਅਲਰਟ ਤੇ ਹੈਗਾ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਗੁਰੂ ਘਰ ਦੇ ਬਿਲਕੁਲ ਚਗਿਰਦੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਫੋਰਸ ਮੰਗਾ ਕੇ ਜਿਹੜੀ ਹੈ ਇੱਥੇ ਡਿਊਟੀ ਜਿਹੜੀ ਤਾਇਨਾਤ ਕੀਤੀ ਗਈ ਹੈ। ਤਾਂ ਜੋ ਏਡੀਸੀਪੀ ਹੈਗੇ ਨੇ, ਏਡੀਸੀਪੀ ਸਿਟੀ ਵਨ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਆਪਾਂ ਕੋਸ਼ਿਸ਼ ਵੀ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਲੰਬੇ ਸਮੇਂ ਤੋਂ ਜੋ ਧਮਕੀਆਂ ਮਿਲ ਰਹੀਆਂ ਸੀਗੀਆਂ, ਤਾਂ ਜਿਸ ਤੋਂ ਬਾਅਦ ਪ੍ਰਸ਼ਾਸਨ ਲਗਾਤਾਰ ਅਲਰਟ ਤੇ ਹੈਗਾ। ਤਾਂ ਏਡੀਸੀਪੀ ਵਿਸ਼ਾਲਜੀਤ ਸਿੰਘ ਜੋ ਹੈਗੇ ਨੇ ਸਿਟੀ ਵਨ, ਉਹ ਸਾਡੇ ਨਾਲ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਸਰ, ਅੱਜ ਜਿਹੜੀ ਫੋਰਸ ਇੱਥੇ ਤੈਨਾਤ ਕੀਤੀ ਗਈ ਆ, ਮੁੱਖ ਮੰਤਰੀ ਸਾਹਿਬ ਕੁਝ ਹੀ ਸਮੇਂ ਚ ਆਉਣਗੇ, ਤਾਂ ਕੀ ਗਾਈਡਲਾਈਨ ਸਪੈਸ਼ਲ ਤੌਰ ਤੇ ਇਹਨਾਂ ਨੂੰ ਦੱਸੀ ਗਈ ਆ ਫੋਰਸ ਨੂੰ ਸਾਰੀ?
ਦੇਖੋ, ਜਨਰਲ ਜਿਹੜੀਆਂ ਵੀ ਸਾਡੀਆਂ ਸਿਕਿਉਰਿਟੀ ਡਿਊਟੀਆਂ ਹੁੰਦੀਆਂ ਨੇ, ਉਸ ਦੇ ਵਿੱਚ ਸਾਰੀ ਫੋਰਸ ਨੂੰ ਬਰੀਫ ਕੀਤਾ ਗਿਆ ਹੈ, ਜਿਹਦੇ ਵਿੱਚ ਸਾਰੀ area security plus V V I P security ਦਾ ਸਾਡੇ ਵੱਲੋਂ ਖਿਆਲ ਰੱਖਿਆ ਜਾਵੇਗਾ ਜੀ।
ਵਿਸ਼ਾਲ ਜੀ, ਕਿੰਨੇ ਮੁਲਾਜ਼ਮ ਜਿਹੜੇ ਤਾਇਨਾਤ ਕੀਤੇ ਗਏ ਨੇ ਸੱਚਖੰਡ ਸ੍ਰੀ?
ਦੇਖੋ, ਅਲੱਗ-ਅਲੱਗ ਡਿਊਟੀਆਂ ਜਿਹੜੀਆਂ ਡਿਪਲੋਏ ਕੀਤੀਆਂ ਗਈਆਂ ਨੇ, ਇਸ ਦੇ ਵਿੱਚ ਜਿਹੜੀ ਜਦੋਂ ਵੀ ਕੋਈ ਵੀਵੀਆਈਪੀ ਵਿਜ਼ਿਟ ਹੁੰਦੀ ਹੈ, ਐਸ ਪਰ ਪ੍ਰੋਟੋਕਾਲ ਸਾਡੇ ਵੱਲੋਂ ਡਿਪਲੋਏ ਕੀਤੀਆਂ ਜਾਂਦੀਆਂ ਨੇ। ਅਲੱਗ-ਅਲੱਗ ਸੈਕਟਰ, ਜਿਸ ਤਰ੍ਹਾਂ ਰੂਟ ਆ, ਵੈਨਿਊ ਪੁਆਇੰਟਸ ਆ, ਸਾਰੇ ਲਗਾਏ ਗਏ ਨੇ ਜੀ।
ਜਿਵੇਂ ਲਗਾਤਾਰ ਸਰ ਧਮਕੀਆਂ ਮਿਲ ਰਹੀਆਂ ਨੇ ਸੱਚਖੰਡ Sri Harmandir Sahib ਨੂੰ, ਏਅਰਪੋਰਟ ਨੂੰ ਵੀ ਹੁਣ ਈਮੇਲ ਰਾਹੀਂ ਧਮਕੀ ਦਿੱਤੀ ਗਈ, ਤੇ ਪੁਲਿਸ
ਕਿਉਂਕਿ ਬੀਤੀ ਰਾਤ ਜੋ ਆ ਉਹ ਵੀ
ਨਹੀਂ, ਇਸ ਦੇ ਬਾਰੇ ਮੈਂ ਨਹੀਂ ਕਮੈਂਟ ਕਰ ਸਕਦਾ ਜੀ। ਅਸੀਂ ਜਿਹੜੀ ਪੁਆਇੰਟ ਡਿਊਟੀ ਆ, ਅਸੀਂ ਅੱਜ ਦੀ ਜਿਹੜੀ ਡਿਊਟੀ ਆ, ਉਸ ਹਿਸਾਬ ਨਾਲ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਡਿਪਲੋਏ ਕੀਤਾ ਗਿਆ, ਉਸ ਹਿਸਾਬ ਨਾਲ ਅਸੀਂ ਜਿਹੜਾ ਆਪਣੀ ਡਿਊਟੀ ਜਿਹੜੀ ਆ ਉਹ ਲਗਾ ਰਹੇ ਹਾਂ ਜੀ।
ਸਰ ਬਾਹਰੋਂ ਵੀ ਫੋਰਸ ਮੰਗਵਾਈ ਗਈ ਹੈ।
ਤੇ ਜਿਹੜੀਆਂ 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 ਸਾਨੂੰ ਮਿਲੀਆਂ ਨੇ ਫੋਰਸਾਂ ਜੀ, ਜਿਹੜੀ ਜਿਹੜੀ ਸਾਡੀ ਲੋਕਲ ਫੋਰਸ ਆ, ਇੱਥੇ ਇਮੀਡੀਏਟ ਤੇ ਜਿਹੜੀ ਆ ਲੋਕਲ ਫੋਰਸ ਲਗਾਈ ਗਈ ਹੈ। ਜਿਹੜੀਆਂ ਜਿਹੜੀਆਂ ਅਲੱਗ ਵੈਨਿਊਜ਼ ਹੋਰ ਵੀ ਨੇ ਜਿੱਥੇ ਵੀਵੀਆਈਪੀ ਨੇ ਵਿਜ਼ਿਟ ਕਰਨਾ ਹੈ, ਉੱਥੇ ਅਲੱਗ ਫੋਰਸ ਜਿਹੜੀ ਆ ਡਿਪਲੋਏ ਕੀਤੀ ਗਈ।
ਸਰ, ਕਿੰਨੇ ਕਿੰਨੇ ਥਾਣਿਆਂ ਦੀ ਫੋਰਸ ਇੱਥੇ ਜਿਹੜੀ ਆ ਤੈਨਾਤ ਕੀਤੀ ਗਈ ਚਗਿਰਦੇ ਦੇ ਵਿੱਚ ਗੁਰੂ ਘਰ ਦੇ?
ਇਹ ਵੇਖੋ, ਇਹ ਨਾਰਮਲ ਇੱਕ ਰੂਟੀਨ ਹੈ ਜਿਸ ਦੇ ਵਿੱਚ ਜਦੋਂ ਵੀ ਕੋਈ ਵੀਵੀਆਈਪੀ ਵਿਜ਼ਿਟ ਆਉਂਦਾ ਹੈ, ਅਸੀਂ ਆਪਣੇ protocol as per the norms ਜਿਹੜੀ ਆ ਵੀਵੀਆਈਪੀ ਸਿਕਿਉਰਿਟੀ ਦਾ ਤੈਨਾਤ, ਉਸ ਦੇ ਮੁਤਾਬਕ ਅਸੀਂ ਜਿਹੜੀ ਆ ਡਿਪਲੋਇਮੈਂਟ ਕਰਦੇ ਹਾਂ। ਜੇ ਆਪਾਂ ਗੋਲਡਨ ਟੈਂਪਲ ਦੀ ਗੱਲ ਕਰੀਏ, ਇਸ ਦੇ ਵਿੱਚ ਮਰਿਆਦਾ ਤੇ ਪਲੱਸ ਸਿਕਿਉਰਿਟੀ ਦੋਵੇਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਡਿਪਲੋਇਮੈਂਟ ਕੀਤੀ ਜਾਂਦੀ।
ਕਿੰਨੇ ਕਿੰਨੇ ਥਾਣੇ ਦੀ ਫੋਰਸ ਹੈ?
ਇਹ ਅਲੱਗ-ਅਲੱਗ ਵਿੰਗਸ ਤੋਂ ਜਿਹੜੀ ਆ ਫੋਰਸ ਜਿਹੜੀ ਆ ਡਿਪਲੋਏ ਕੀਤੀ ਗਈ ਹੈ।
ਜੀ? ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਿਹਾ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਨੇ ਪੂਰਨ ਤੌਰ ਉੱਤੇ ਸਾਂਝੀਆਂ ਕੀਤੀਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ ਜੋ ਸਿਵਲ ਦੇ ਵਿੱਚ ਵੀ ਅਧਿਕਾਰੀ ਜਿਹੜੇ ਤੈਨਾਤ ਹੈਗੇ ਨੇ, ਤਾਂ ਉਹਨਾਂ ਦੀਆਂ ਵੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਧਮਕੀਆਂ ਜਿਹੜੀਆਂ ਗੁਰੂ ਘਰ ਨੂੰ ਉਡਾਉਣ ਦੀਆਂ ਮਿਲ ਰਹੀਆਂ ਸਨ, ਤਾਂ ਉਸ ਤੋਂ ਬਾਅਦ ਏਅਰਪੋਰਟ ਨੂੰ ਵੀ ਜਿਹੜੀ ਲਗਾਤਾਰ ਉਡਾਉਣ ਦੀ ਧਮਕੀ ਦਿੱਤੀ ਗਈ। ਤਾਂ ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਕਮਾਂਡੋ ਵੀ ਇੱਥੇ ਜਿਹੜੇ ਆ ਤੈਨਾਤ ਕੀਤੇ ਗਏ ਨੇ। ਤਾਂ ਇਹ ਵੱਖ-ਵੱਖ ਜੋ ਗੁਰੂ ਘਰ ਦੇ ਨਾਲ ਸੰਬੰਧਿਤ ਜਿੰਨੇ ਗੇਟ ਹੈਗੇ ਨੇ, ਸਾਰੇ ਗੇਟਾਂ ਦੇ ਵਿੱਚ ਚਗਿਰਦੇ ਦੇ ਵਿੱਚ ਜਿਹੜੀ ਹੈ ਇਸੇ ਤਰ੍ਹਾਂ ਦੇ ਨਾਲ ਫੋਰਸ ਜਿਹੜੀ ਆ ਤੈਨਾਤ ਕੀਤੀ ਗਈ ਹੈ, ਕਿਉਂਕਿ ਲੰਬੇ ਸਮੇਂ ਤੋਂ ਹਾਲਾਂਕਿ ਇੱਕ ਸ਼ਿਵਮ ਦੁਬੇ ਨਾਂ ਦਾ ਵਿਅਕਤੀ ਜ਼ਰੂਰ ਡਿਟੇਨ ਕੀਤਾ ਸੀਗਾ ਪੁਲਿਸ ਨੇ, ਲੇਕਿਨ ਉਸ ਤੋਂ ਬਾਅਦ ਵੀ ਲਗਾਤਾਰ ਧਮਕੀਆਂ ਆਉਣ ਕਰਕੇ ਕਾਫੀ ਮਾੜੇ ਹਾਲਾਤ ਕਹਿ ਸਕਦੇ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਉੱਤੇ ਜਿਹੜੇ ਸਵਾਲ ਚੁੱਕੇ ਜਾ ਰਹੇ ਨੇ। ਲਗਾਤਾਰ ਜੋ ਪ੍ਰਸ਼ਾਸਨ ਇਸ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਆਪਣੇ ਬਿਆਨ ਸਾਂਝੇ ਕਰ ਰਿਹਾ, ਲੇਕਿਨ ਹਾਲਾਤ ਜਿਹੜੇ ਨੇ ਉਹ ਸਾਂਝੇ ਕਰ ਰਹੇ। ਦੇਖ ਸਕਦੇ ਹੋ ਕਿ ਹੋਰ ਵੀ ਜਿਹੜੇ ਆਲਾ ਅਧਿਕਾਰੀ ਨੇ, ਉਹਨਾਂ ਦੀਆਂ ਵੀ ਗੱਡੀਆਂ ਇੱਥੇ ਪਹੁੰਚ ਰਹੀਆਂ ਨੇ। ਤਾਂ ਵੱਖ-ਵੱਖ ਜੋ ਪੁਆਇੰਟਸ ਦੇ ਉੱਤੇ ਹਰ ਕੋਈ ਤੈਨਾਤ ਹੋ ਕੇ ਜੋ ਮੁਲਾਜ਼ਮ ਤਾਂ ਇੱਕ ਜੋ ਪੁਖਤਾ ਪ੍ਰਬੰਧ ਜਿਹੜੇ ਇਹਨਾਂ ਵੱਲੋਂ ਕੀਤੇ ਜਾਣੇ ਆ। ਹਾਲਾਂਕਿ ਗੁਰੂ ਘਰ ਦੇ ਜਿਹੜੇ ਚਗਿਰਦੇ ਨੇ, ਚਗਿਰਦਿਆਂ ਦੇ ਉੱਤੇ ਜਿਹੜੀਆਂ ਉਹ ਉੱਚੀਆਂ ਬਿਲਡਿੰਗਾਂ ਹੈਗੀਆਂ, ਉੱਥੇ ਵੀ ਜਿਹੜੇ ਮੁਲਾਜ਼ਮ ਜਿਹੜੇ ਆ ਤੈਨਾਤ ਕੀਤੇ ਜਾਣਗੇ। ਤਾਂ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ। ਤਾਂ ਸੀਐਮ ਭਗਵੰਤ ਸਿੰਘ ਮਾਨ ਜੋ ਨੇ ਪਹਿਲਾਂ ਗੁਰੂ ਘਰ ਵਿਖੇ ਦਰਸ਼ਨ ਦਿਦਾਰੇ ਕਰਨਗੇ, ਤਾਂ ਉਸ ਤੋਂ ਬਾਅਦ ਜੋ ਕਰੀਬ ਇੱਕ ਵਜੇ ਦੇ ਕਰੀਬ ਸਮੇਂ ਦੇ ਕਰੀਬ ਜੋ ਕਹਿ ਸਕਦੇ ਹਾਂ ਕਿ ਪੱਤਰਕਾਰਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਦੇ ਦਿਖਾਈ ਦੇਣਗੇ। ਤੇ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਗੁਰੂ ਘਰ ਨਾਲ ਸੰਬੰਧਿਤ ਜਿਹੜੀ ਸਾਂਝੀ ਕਰਦੇ ਰਹਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਮੌਜੂਦ ਹਾਂ ਸੱਚਖੰਡ Sri Harmandir Sahib ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਸੀਐਮ ਭਗਵੰਤ ਸਿੰਘ ਮਾਨ ਜੋ ਸੂਬੇ ਦੇ ਮੁੱਖ ਮੰਤਰੀ ਨੇ, ਉਹ ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੇ ਨੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਉਹਨਾਂ ਦੇ ਆਉਣ ਤੋਂ ਪਹਿਲਾਂ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਗੁਰੂ ਘਰ ਨੂੰ ਆਰਡੀਐਕਸ ਦੇ ਨਾਲ ਉਡਾਉਣ ਦੀਆਂ ਲਗਾਤਾਰ ਧਮਕੀਆਂ ਜਿਹੜੀਆਂ ਮਿਲ ਰਹੀਆਂ ਸਨ, ਤਾਂ ਅੱਠ ਤੋਂ ਨੌ ਧਮਕੀਆਂ ਜਿਹੜੀਆਂ ਆਖੀਆਂ ਜਾ ਰਹੀਆਂ ਨੇ ਕਿ ਬੀਤੇ ਸਮੇਂ ਦੇ ਵਿੱਚ ਜਿਹੜੀਆਂ ਮਿਲੀਆਂ ਨੇ, ਤਾਂ ਉਸ ਤੋਂ ਬਾਅਦ ਅੱਜ ਜੋ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਕੁਝ ਹੀ ਸਮੇਂ ਦੇ ਵਿੱਚ ਜੋ ਸੱਚਖੰਡ Sri Harmandir Sahib ਵਿਖੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚਣਗੇ, ਤਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਆਲਾ ਅਧਿਕਾਰੀ ਜਿਹੜੇ ਮੌਕੇ ਦੇ ਉੱਤੇ ਪਹੁੰਚ ਕੇ ਉਹਨਾਂ ਵੱਲੋਂ ਜੋ ਇੱਥੋਂ ਦੀ ਜਿਹੜੀ ਸਿਕਿਉਰਿਟੀ ਜਿਹੜੀ ਫੋਰਸ ਹੈਗੀ ਆ ਉਹਨਾਂ ਨੂੰ ਜ਼ਰੂਰ ਜੋ ਤੈਨਾਤ ਕਰਨ ਵਾਸਤੇ ਵੱਖ-ਵੱਖ ਪੁਆਇੰਟਸ ਜਿਹੜੇ ਉਹਨਾਂ ਦੇ ਬਣਾਏ ਜਾਣੇ ਆ। ਤਾਂ ਇਹ ਦੇਖ ਸਕਦੇ ਹੋ ਕਿ ਜਿੱਥੇ ਸਿਵਲ ਦੇ ਵਿੱਚ ਫੋਰਸ ਲਗਾਈ ਜਾਣੀ ਆ, ਉੱਥੇ ਹੀ ਯੂਨੀਫਾਰਮ ਦੇ ਵਿੱਚ ਵੀ ਜਿਹੜੀ ਫੋਰਸ ਸੱਚਖੰਡ Sri Harmandir Sahib ਜੀ ਦੇ ਚੌਗਿਰਦੇ ਦੇ ਵਿੱਚ ਤੈਨਾਤ ਕੀਤੀ ਜਾਣੀ ਆ। ਤਾਂ ਇਹ ਮੁੱਖ ਮੰਤਰੀ ਸਾਹਿਬਾਨ ਦੇ ਆਉਣ ਤੋਂ ਪਹਿਲਾਂ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ ਕਿ ਕਿਸ ਤਰ੍ਹਾਂ ਦੇ ਨਾਲ। ਦੱਸ ਦਈਏ ਕਿ ਬੀਤੇ ਕੱਲ ਜ਼ਰੂਰ ਸੂਤਰਾਂ ਮੁਤਾਬਕ ਜਾਣਕਾਰੀ ਮਿਲੇ ਅਨੁਸਾਰ ਦੱਸ ਦਈਏ ਕਿ ਜੋ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਹੈ, ਤਾਂ ਉਸ ਨੂੰ ਵੀ ਉਡਾਉਣ ਦੀ ਜਿਹੜੀ ਧਮਕੀ ਜੋ ਈਮੇਲ ਰਾਹੀਂ ਆਈ ਆ, ਤਾਂ ਜਿਸ ਤੋਂ ਬਾਅਦ ਜੋ ਪੂਰੇ ਗੁਰੂ ਨਗਰੀ ਦੇ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ। ਇਹ ਦੇਖ ਸਕਦੇ ਹੋ ਕਿ ਏਡੀਸੀਪੀ ਲੈਵਲ ਦੇ ਅਧਿਕਾਰੀ ਜੋ ਕਿਸ ਤਰ੍ਹਾਂ ਦੇ ਨਾਲ ਗਾਈਡਲਾਈਨਸ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਜੋ ਮੁਲਾਜ਼ਮ ਨੇ ਜੋ ਡਿਊਟੀਆਂ ਇੱਥੇ ਨਿਭਾਉਣਗੇ, ਤਾਂ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੀ ਜਿਹੜੀ ਇੱਥੋਂ ਦੱਸਿਆ ਜਾ ਰਿਹਾ ਕਿ ਕਿਸ ਤਰ੍ਹਾਂ ਦੇ ਨਾਲ ਵੱਖ-ਵੱਖ ਪੁਆਇੰਟਸ ਦੇ ਉੱਤੇ ਖੜ੍ਹ ਕੇ ਜਿਹੜੀ ਡਿਊਟੀ ਦਿੱਤੀ ਜਾਵੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ। ਤਾਂ ਉੱਥੇ ਤੁਸੀਂ ਵੇਖ ਸਕਦੇ ਹੋ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਜਿਹੜੇ ਆਲਾ ਅਧਿਕਾਰੀ ਨੇ ਉਹਨਾਂ ਦੀਆਂ ਵੀ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕੀਤੀਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਵੱਲੋਂ ਆਪਣੇ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਜੋ ਪੁਆਇੰਟਸ ਸਮਝਾਏ ਜਾਣੇ ਨੇ ਕਿ ਹਰ ਇੱਕ ਪੁਆਇੰਟ ਉੱਤੋਂ ਜੋ ਤਨਦੇਹੀ ਦੇ ਨਾਲ ਆਪਣਾ ਕੰਮ ਡਿਊਟੀ ਜਿਹੜੀ ਆ ਨਿਭਾਈ ਜਾਵੇ। ਤਾਂ ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਵੱਡੇ ਪੱਧਰ ਦੇ ਉੱਤੇ ਭਾਰੀ ਫੋਰਸ ਜਿਹੜੀ ਆ ਅੱਜ ਸੱਚਖੰਡ Sri Harmandir Sahib ਜੀ ਦੇ ਬਾਹਰ ਤੈਨਾਤ ਹੈਗੀ ਹੈ। ਤਾਂ ਦੇਖ ਸਕਦੇ ਹੋ ਇੱਕ ਤਰਫਾ ਯੂਨੀਫਾਰਮ ਦੇ ਵਿੱਚ ਮੁਲਾਜ਼ਮ ਹੈਗੇ ਨੇ, ਦੂਜੇ ਤਰਫਾ ਸਿਵਲ ਜਿਹੜੇ ਅਧਿਕਾਰੀ ਨੇ, ਸਿਵਲ ਦੇ ਵਿੱਚ ਜਿਹੜੇ ਅਧਿਕਾਰੀ ਉਹ ਤੈਨਾਤ ਕੀਤੇ ਗਏ ਨੇ। ਤਾਂ ਜਿਹੜੇ ਆਲਾ ਅਧਿਕਾਰੀ ਨੇ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਬੀਤੇ ਦਿਨਾਂ ਤੋਂ ਕਾਫੀ ਮਾਹੌਲ ਜਿਹੜਾ ਭਖਿਆ ਹੋਇਆ, ਲੇਕਿਨ ਜਿਸ ਤਰ੍ਹਾਂ ਦੇ ਨਾਲ ਜੋ ਐਫ ਆਈ ਆਰ ਵੀ ਇੱਕ ਦਰਜ ਕੀਤੀ ਗਈ ਸੀਗੀ, ਤਾਂ ਉਸ ਤੋਂ ਬਾਅਦ ਵੀ ਧਮਕੀਆਂ ਜਿਹੜੀਆਂ ਲਗਾਤਾਰ ਆਉਂਦੀਆਂ ਨੇ, ਜਿਸ ਤੋਂ ਬਾਅਦ ਕਿ ਪ੍ਰਸ਼ਾਸਨ ਲਗਾਤਾਰ ਅਲਰਟ ਤੇ ਹੈਗਾ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਗੁਰੂ ਘਰ ਦੇ ਬਿਲਕੁਲ ਚਗਿਰਦੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਫੋਰਸ ਮੰਗਾ ਕੇ ਜਿਹੜੀ ਹੈ ਇੱਥੇ ਡਿਊਟੀ ਜਿਹੜੀ ਤਾਇਨਾਤ ਕੀਤੀ ਗਈ ਹੈ। ਤਾਂ ਜੋ ਏਡੀਸੀਪੀ ਹੈਗੇ ਨੇ, ਏਡੀਸੀਪੀ ਸਿਟੀ ਵਨ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਆਪਾਂ ਕੋਸ਼ਿਸ਼ ਵੀ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਲੰਬੇ ਸਮੇਂ ਤੋਂ ਜੋ ਧਮਕੀਆਂ ਮਿਲ ਰਹੀਆਂ ਸੀਗੀਆਂ, ਤਾਂ ਜਿਸ ਤੋਂ ਬਾਅਦ ਪ੍ਰਸ਼ਾਸਨ ਲਗਾਤਾਰ ਅਲਰਟ ਤੇ ਹੈਗਾ। ਤਾਂ ਏਡੀਸੀਪੀ ਵਿਸ਼ਾਲਜੀਤ ਸਿੰਘ ਜੋ ਹੈਗੇ ਨੇ ਸਿਟੀ ਵਨ, ਉਹ ਸਾਡੇ ਨਾਲ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਸਰ, ਅੱਜ ਜਿਹੜੀ ਫੋਰਸ ਇੱਥੇ ਤੈਨਾਤ ਕੀਤੀ ਗਈ ਆ, ਮੁੱਖ ਮੰਤਰੀ ਸਾਹਿਬ ਕੁਝ ਹੀ ਸਮੇਂ ਚ ਆਉਣਗੇ, ਤਾਂ ਕੀ ਗਾਈਡਲਾਈਨ ਸਪੈਸ਼ਲ ਤੌਰ ਤੇ ਇਹਨਾਂ ਨੂੰ ਦੱਸੀ ਗਈ ਆ ਫੋਰਸ ਨੂੰ ਸਾਰੀ?
ਦੇਖੋ, ਜਨਰਲ ਜਿਹੜੀਆਂ ਵੀ ਸਾਡੀਆਂ ਸਿਕਿਉਰਿਟੀ ਡਿਊਟੀਆਂ ਹੁੰਦੀਆਂ ਨੇ, ਉਸ ਦੇ ਵਿੱਚ ਸਾਰੀ ਫੋਰਸ ਨੂੰ ਬਰੀਫ ਕੀਤਾ ਗਿਆ ਹੈ, ਜਿਹਦੇ ਵਿੱਚ ਸਾਰੀ area security plus V V I P security ਦਾ ਸਾਡੇ ਵੱਲੋਂ ਖਿਆਲ ਰੱਖਿਆ ਜਾਵੇਗਾ ਜੀ।
ਵਿਸ਼ਾਲ ਜੀ, ਕਿੰਨੇ ਮੁਲਾਜ਼ਮ ਜਿਹੜੇ ਤਾਇਨਾਤ ਕੀਤੇ ਗਏ ਨੇ ਸੱਚਖੰਡ ਸ੍ਰੀ?
ਦੇਖੋ, ਅਲੱਗ-ਅਲੱਗ ਡਿਊਟੀਆਂ ਜਿਹੜੀਆਂ ਡਿਪਲੋਏ ਕੀਤੀਆਂ ਗਈਆਂ ਨੇ, ਇਸ ਦੇ ਵਿੱਚ ਜਿਹੜੀ ਜਦੋਂ ਵੀ ਕੋਈ ਵੀਵੀਆਈਪੀ ਵਿਜ਼ਿਟ ਹੁੰਦੀ ਹੈ, ਐਸ ਪਰ ਪ੍ਰੋਟੋਕਾਲ ਸਾਡੇ ਵੱਲੋਂ ਡਿਪਲੋਏ ਕੀਤੀਆਂ ਜਾਂਦੀਆਂ ਨੇ। ਅਲੱਗ-ਅਲੱਗ ਸੈਕਟਰ, ਜਿਸ ਤਰ੍ਹਾਂ ਰੂਟ ਆ, ਵੈਨਿਊ ਪੁਆਇੰਟਸ ਆ, ਸਾਰੇ ਲਗਾਏ ਗਏ ਨੇ ਜੀ।
ਜਿਵੇਂ ਲਗਾਤਾਰ ਸਰ ਧਮਕੀਆਂ ਮਿਲ ਰਹੀਆਂ ਨੇ ਸੱਚਖੰਡ Sri Harmandir Sahib ਨੂੰ, ਏਅਰਪੋਰਟ ਨੂੰ ਵੀ ਹੁਣ ਈਮੇਲ ਰਾਹੀਂ ਧਮਕੀ ਦਿੱਤੀ ਗਈ, ਤੇ ਪੁਲਿਸ
ਕਿਉਂਕਿ ਬੀਤੀ ਰਾਤ ਜੋ ਆ ਉਹ ਵੀ
ਨਹੀਂ, ਇਸ ਦੇ ਬਾਰੇ ਮੈਂ ਨਹੀਂ ਕਮੈਂਟ ਕਰ ਸਕਦਾ ਜੀ। ਅਸੀਂ ਜਿਹੜੀ ਪੁਆਇੰਟ ਡਿਊਟੀ ਆ, ਅਸੀਂ ਅੱਜ ਦੀ ਜਿਹੜੀ ਡਿਊਟੀ ਆ, ਉਸ ਹਿਸਾਬ ਨਾਲ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਡਿਪਲੋਏ ਕੀਤਾ ਗਿਆ, ਉਸ ਹਿਸਾਬ ਨਾਲ ਅਸੀਂ ਜਿਹੜਾ ਆਪਣੀ ਡਿਊਟੀ ਜਿਹੜੀ ਆ ਉਹ ਲਗਾ ਰਹੇ ਹਾਂ ਜੀ।
ਸਰ, ਬਾਹਰੋਂ ਵੀ ਫੋਰਸ ਮੰਗਵਾਈ ਗਈ ਹੈ?
ਤੇ ਜਿਹੜੀਆਂ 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 ਸਾਨੂੰ ਮਿਲੀਆਂ ਨੇ ਫੋਰਸਾਂ ਜੀ, ਜਿਹੜੀ ਜਿਹੜੀ ਸਾਡੀ ਲੋਕਲ ਫੋਰਸ ਆ, ਇੱਥੇ ਇਮੀਡੀਏਟਲੀ ਤੇ ਜਿਹੜੀ ਆ ਲੋਕਲ ਫੋਰਸ ਲਗਾਈ ਗਈ ਹੈ। ਜਿਹੜੀਆਂ ਜਿਹੜੀਆਂ ਅਲੱਗ ਵੈਨਿਊਜ਼ ਹੋਰ ਵੀ ਨੇ ਜਿੱਥੇ ਵੀਵੀਆਈਪੀ ਨੇ ਵਿਜ਼ਿਟ ਕਰਨਾ ਹੈ, ਉੱਥੇ ਅਲੱਗ ਫੋਰਸ ਜਿਹੜੀ ਆ ਡਿਪਲੋਏ ਕੀਤੀ ਗਈ।
ਕਿੰਨੇ ਕਿੰਨੇ ਥਾਣਿਆਂ ਦੀ ਫੋਰਸ ਇੱਥੇ ਜਿਹੜੀ ਆ ਤੈਨਾਤ ਕੀਤੀ ਗਈ ਚਗਿਰਦੇ ਦੇ ਵਿੱਚ ਗੁਰੂ ਘਰ ਦੇ?
ਇਹ ਵੇਖੋ, ਇਹ ਨਾਰਮਲ ਇੱਕ ਰੂਟੀਨ ਹੈ ਜਿਸ ਦੇ ਵਿੱਚ ਜਦੋਂ ਵੀ ਕੋਈ ਵੀਵੀਆਈਪੀ ਵਿਜ਼ਿਟ ਆਉਂਦਾ ਹੈ, ਅਸੀਂ ਆਪਣੇ protocol as per the norms ਜਿਹੜੀ ਆ ਵੀਵੀਆਈਪੀ ਸਿਕਿਉਰਿਟੀ ਦਾ ਤੈਨਾਤ, ਉਸ ਦੇ ਮੁਤਾਬਕ ਅਸੀਂ ਜਿਹੜੀ ਆ ਡਿਪਲੋਇਮੈਂਟ ਕਰਦੇ ਹਾਂ। ਜੇ ਆਪਾਂ ਗੋਲਡਨ ਟੈਂਪਲ ਦੀ ਗੱਲ ਕਰੀਏ, ਇਸ ਦੇ ਵਿੱਚ ਮਰਿਆਦਾ ਤੇ ਪਲੱਸ ਸਿਕਿਉਰਿਟੀ ਦੋਵੇਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਡਿਪਲੋਇਮੈਂਟ ਕੀਤੀ ਜਾਂਦੀ।
ਕਿੰਨੇ ਕਿੰਨੇ ਥਾਣੇ ਦੀ ਫੋਰਸ ਹੈ?
ਇਹ ਅਲੱਗ-ਅਲੱਗ ਵਿੰਗਸ ਤੋਂ ਜਿਹੜੀ ਆ ਫੋਰਸ ਜਿਹੜੀ ਆ ਡਿਪਲੋਏ ਕੀਤੀ ਗਈ ਹੈ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਿਹਾ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਨੇ ਪੂਰਨ ਤੌਰ ਦੇ ਉੱਤੇ ਸਾਂਝੀਆਂ ਕੀਤੀਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ ਜੋ ਸਿਵਲ ਦੇ ਵਿੱਚ ਵੀ ਅਧਿਕਾਰੀ ਜਿਹੜੇ ਤੈਨਾਤ ਹੈਗੇ ਨੇ, ਤਾਂ ਉਹਨਾਂ ਦੀਆਂ ਵੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਧਮਕੀਆਂ ਜਿਹੜੀਆਂ ਗੁਰੂ ਘਰ ਨੂੰ ਉਡਾਉਣ ਦੀਆਂ ਮਿਲ ਰਹੀਆਂ ਸਨ, ਤਾਂ ਉਸ ਤੋਂ ਬਾਅਦ ਏਅਰਪੋਰਟ ਨੂੰ ਵੀ ਜਿਹੜੀ ਲਗਾਤਾਰ ਉਡਾਉਣ ਦੀ ਧਮਕੀ ਦਿੱਤੀ ਗਈ। ਤਾਂ ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਕਮਾਂਡੋ ਵੀ ਇੱਥੇ ਜਿਹੜੇ ਆ ਤੈਨਾਤ ਕੀਤੇ ਗਏ ਨੇ। ਤਾਂ ਇਹ ਵੱਖ-ਵੱਖ ਜੋ ਗੁਰੂ ਘਰ ਦੇ ਨਾਲ ਸੰਬੰਧਿਤ ਜਿੰਨੇ ਗੇਟ ਹੈਗੇ ਨੇ, ਸਾਰੇ ਗੇਟਾਂ ਦੇ ਵਿੱਚ ਚਗਿਰਦੇ ਦੇ ਵਿੱਚ ਜਿਹੜੀ ਹੈ ਇਸੇ ਤਰ੍ਹਾਂ ਦੇ ਨਾਲ ਫੋਰਸ ਜਿਹੜੀ ਆ ਤੈਨਾਤ ਕੀਤੀ ਗਈ ਆ, ਕਿਉਂਕਿ ਲੰਬੇ ਸਮੇਂ ਤੋਂ ਹਾਲਾਂਕਿ ਇੱਕ ਸ਼ਿਵਮ ਦੁਬੇ ਨਾਂ ਦਾ ਵਿਅਕਤੀ ਜ਼ਰੂਰ ਡਿਟੇਨ ਕੀਤਾ ਸੀਗਾ ਪੁਲਿਸ ਨੇ, ਲੇਕਿਨ ਉਸ ਤੋਂ ਬਾਅਦ ਵੀ ਲਗਾਤਾਰ ਧਮਕੀਆਂ ਆਉਣ ਕਰਕੇ ਕਾਫੀ ਮਾੜੇ ਹਾਲਾਤ ਕਹਿ ਸਕਦੇ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਉੱਤੇ ਜਿਹੜੇ ਸਵਾਲ ਚੁੱਕੇ ਜਾ ਰਹੇ ਨੇ ਲਗਾਤਾਰ, ਜੋ ਪ੍ਰਸ਼ਾਸਨ ਇਸ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਆਪਣੇ ਬਿਆਨ ਸਾਂਝੇ ਕਰ ਰਿਹਾ, ਲੇਕਿਨ ਹਾਲਾਤ ਜਿਹੜੇ ਨੇ ਉਹ ਸਾਂਝੇ ਕਰ ਰਹੇ। ਦੇਖ ਸਕਦੇ ਹੋ ਕਿ ਹੋਰ ਵੀ ਜਿਹੜੇ ਆਲਾ ਅਧਿਕਾਰੀ ਨੇ, ਉਹਨਾਂ ਦੀਆਂ ਵੀ ਗੱਡੀਆਂ ਇੱਥੇ ਪਹੁੰਚ ਰਹੀਆਂ ਨੇ। ਤਾਂ ਵੱਖ-ਵੱਖ ਜੋ ਪੁਆਇੰਟਸ ਦੇ ਉੱਤੇ ਹਰ ਕੋਈ ਤੈਨਾਤ ਹੋ ਕੇ ਜੋ ਮੁਲਾਜ਼ਮ ਤਾਂ ਇੱਕ ਜੋ ਪੁਖਤਾ ਪ੍ਰਬੰਧ ਜਿਹੜੇ ਇਹਨਾਂ ਵੱਲੋਂ ਕੀਤੇ ਜਾਣੇ ਆ। ਹਾਲਾਂਕਿ ਗੁਰੂ ਘਰ ਦੇ ਜਿਹੜੇ ਚਗਿਰਦੇ ਨੇ, ਚਗਿਰਦਿਆਂ ਦੇ ਉੱਤੇ ਜਿਹੜੀਆਂ ਉਹ ਉੱਚੀਆਂ ਬਿਲਡਿੰਗਾਂ ਹੈਗੀਆਂ, ਉੱਥੇ ਵੀ ਜਿਹੜੇ ਮੁਲਾਜ਼ਮ ਜਿਹੜੇ ਆ ਤੈਨਾਤ ਕੀਤੇ ਜਾਣਗੇ। ਤਾਂ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ। ਤਾਂ ਸੀਐਮ ਭਗਵੰਤ ਸਿੰਘ ਮਾਨ ਜੋ ਨੇ ਪਹਿਲਾਂ ਗੁਰੂ ਘਰ ਵਿਖੇ ਦਰਸ਼ਨ ਦਿਦਾਰੇ ਕਰਨਗੇ, ਤਾਂ ਉਸ ਤੋਂ ਬਾਅਦ ਜੋ ਕਰੀਬ ਇੱਕ ਵਜੇ ਦੇ ਕਰੀਬ ਸਮੇਂ ਦੇ ਕਰੀਬ ਜੋ ਕਹਿ ਸਕਦੇ ਹਾਂ ਕਿ ਪੱਤਰਕਾਰਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਦੇ ਦਿਖਾਈ ਦੇਣਗੇ। ਤੇ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਗੁਰੂ ਘਰ ਨਾਲ ਸੰਬੰਧਿਤ ਜਿਹੜੀ ਸਾਂਝੀ ਕਰਦੇ ਰਹਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਮੌਜੂਦ ਹਾਂ ਸੱਚਖੰਡ Sri Harmandir Sahib ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਸੀਐਮ ਭਗਵੰਤ ਸਿੰਘ ਮਾਨ ਜੋ ਸੂਬੇ ਦੇ ਮੁੱਖ ਮੰਤਰੀ ਨੇ, ਉਹ ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੇ ਨੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਉਹਨਾਂ ਦੇ ਆਉਣ ਤੋਂ ਪਹਿਲਾਂ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਗੁਰੂ ਘਰ ਨੂੰ ਆਰਡੀਐਕਸ ਦੇ ਨਾਲ ਉਡਾਉਣ ਦੀਆਂ ਲਗਾਤਾਰ ਧਮਕੀਆਂ ਜਿਹੜੀਆਂ ਮਿਲ ਰਹੀਆਂ ਸਨ, ਤਾਂ ਅੱਠ ਤੋਂ ਨੌਂ ਧਮਕੀਆਂ ਜਿਹੜੀਆਂ ਆਖੀਆਂ ਜਾ ਰਹੀਆਂ ਨੇ ਕਿ ਬੀਤੇ ਸਮੇਂ ਦੇ ਵਿੱਚ ਜਿਹੜੀਆਂ ਮਿਲੀਆਂ ਨੇ, ਤਾਂ ਉਸ ਤੋਂ ਬਾਅਦ ਅੱਜ ਜੋ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਕੁਝ ਹੀ ਸਮੇਂ ਦੇ ਵਿੱਚ ਜੋ ਸੱਚਖੰਡ Sri Harmandir Sahib ਵਿਖੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚਣਗੇ, ਤਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਆਲਾ ਅਧਿਕਾਰੀ ਜਿਹੜੇ ਮੌਕੇ ਦੇ ਉੱਤੇ ਪਹੁੰਚ ਕੇ ਉਹਨਾਂ ਵੱਲੋਂ ਜੋ ਇੱਥੋਂ ਦੀ ਜਿਹੜੀ ਸਿਕਿਉਰਿਟੀ ਜਿਹੜੀ ਫੋਰਸ ਹੈਗੀ ਆ, ਉਹਨਾਂ ਨੂੰ ਜ਼ਰੂਰ ਜੋ ਤੈਨਾਤ ਕਰਨ ਵਾਸਤੇ ਵੱਖ-ਵੱਖ ਪੁਆਇੰਟਸ ਜਿਹੜੇ ਉਹਨਾਂ ਦੇ ਬਣਾਏ ਜਾਣੇ ਆ। ਤਾਂ ਇਹ ਦੇਖ ਸਕਦੇ ਹੋ ਕਿ ਜਿੱਥੇ ਸਿਵਲ ਦੇ ਵਿੱਚ ਫੋਰਸ ਲਗਾਈ ਜਾਣੀ ਆ, ਉੱਥੇ ਹੀ ਯੂਨੀਫਾਰਮ ਦੇ ਵਿੱਚ ਵੀ ਜਿਹੜੀ ਫੋਰਸ ਸੱਚਖੰਡ Sri Harmandir Sahib ਜੀ ਦੇ ਚਗਿਰਦੇ ਦੇ ਵਿੱਚ ਤੈਨਾਤ ਕੀਤੀ ਜਾਣੀ ਆ। ਤਾਂ ਇਹ ਮੁੱਖ ਮੰਤਰੀ ਸਾਹਿਬਾਨ ਦੇ ਆਉਣ ਤੋਂ ਪਹਿਲਾਂ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ ਕਿ ਕਿਸ ਤਰ੍ਹਾਂ ਦੇ ਨਾਲ। ਦੱਸ ਦਈਏ ਕਿ ਬੀਤੇ ਕੱਲ ਜ਼ਰੂਰ ਸੂਤਰਾਂ ਮੁਤਾਬਕ ਜਾਣਕਾਰੀ ਮਿਲੇ ਅਨੁਸਾਰ ਦੱਸ ਦਈਏ ਕਿ ਜੋ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਹੈ, ਤਾਂ ਉਸ ਨੂੰ ਵੀ ਉਡਾਉਣ ਦੀ ਜਿਹੜੀ ਧਮਕੀ ਜੋ ਈਮੇਲ ਰਾਹੀਂ ਆਈ ਆ, ਤਾਂ ਜਿਸ ਤੋਂ ਬਾਅਦ ਜੋ ਪੂਰੇ ਗੁਰੂ ਨਗਰੀ ਦੇ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ। ਇਹ ਦੇਖ ਸਕਦੇ ਹੋ ਕਿ ਏਡੀਸੀਪੀ ਲੈਵਲ ਦੇ ਅਧਿਕਾਰੀ ਜੋ ਕਿਸ ਤਰ੍ਹਾਂ ਦੇ ਨਾਲ ਗਾਈਡਲਾਈਨਸ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਜੋ ਮੁਲਾਜ਼ਮ ਨੇ ਜੋ ਡਿਊਟੀਆਂ ਇੱਥੇ ਨਿਭਾਉਣਗੇ, ਤਾਂ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੀ ਜਿਹੜੀ ਇੱਥੋਂ ਦੱਸਿਆ ਜਾ ਰਿਹਾ ਕਿ ਕਿਸ ਤਰ੍ਹਾਂ ਦੇ ਨਾਲ ਵੱਖ-ਵੱਖ ਪੁਆਇੰਟਸ ਦੇ ਉੱਤੇ ਖੜ ਕੇ ਜਿਹੜੀ ਡਿਊਟੀ ਦਿੱਤੀ ਜਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ। ਤਾਂ ਉੱਥੇ ਤੁਸੀਂ ਵੇਖ ਸਕਦੇ ਹੋ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜਿਹੜੇ ਆਲਾ ਅਧਿਕਾਰੀ ਨੇ ਉਹਨਾਂ ਦੀਆਂ ਵੀ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕੀਤੀਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਵੱਲੋਂ ਆਪਣੇ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਜੋ ਪੁਆਇੰਟਸ ਸਮਝਾਏ ਜਾਣੇ ਨੇ ਕਿ ਹਰ ਇੱਕ ਪੁਆਇੰਟ ਤੋਂ ਉੱਤੋਂ ਜੋ ਤਨਦੇਹੀ ਦੇ ਨਾਲ ਆਪਣਾ ਕੰਮ ਡਿਊਟੀ ਜਿਹੜੀ ਆ ਨਿਭਾਈ ਜਾਵੇ। ਤਾਂ ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਵੱਡੇ ਪੱਧਰ ਦੇ ਉੱਤੇ ਭਾਰੀ ਫੋਰਸ ਜਿਹੜੀ ਆ ਅੱਜ ਸੱਚਖੰਡ Sri Harmandir Sahib ਜੀ ਦੇ ਬਾਹਰ ਤੈਨਾਤ ਹੈਗੀ ਹੈ। ਤਾਂ ਦੇਖ ਸਕਦੇ ਹੋ ਇੱਕ ਤਰਫਾ ਯੂਨੀਫਾਰਮ ਦੇ ਵਿੱਚ ਮੁਲਾਜ਼ਮ ਹੈਗੇ ਨੇ, ਦੂਜੇ ਤਰਫਾ ਸਿਵਲ ਜਿਹੜੇ ਅਧਿਕਾਰੀ ਨੇ, ਸਿਵਲ ਦੇ ਵਿੱਚ ਜਿਹੜੇ ਅਧਿਕਾਰੀ ਉਹ ਤੈਨਾਤ ਕੀਤੇ ਗਏ ਨੇ। ਤਾਂ ਜਿਹੜੇ ਆਲਾ ਅਧਿਕਾਰੀ ਨੇ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਬੀਤੇ ਦਿਨਾਂ ਤੋਂ ਕਾਫੀ ਮਾਹੌਲ ਜਿਹੜਾ ਭਖਿਆ ਹੋਇਆ, ਲੇਕਿਨ ਜਿਸ ਤਰ੍ਹਾਂ ਦੇ ਨਾਲ ਜੋ ਐਫ ਆਈ ਆਰ ਵੀ ਇੱਕ ਦਰਜ ਕੀਤੀ ਗਈ ਸੀਗੀ ਤਾਂ ਉਸ ਤੋਂ ਬਾਅਦ ਵੀ ਧਮਕੀਆਂ ਜਿਹੜੀਆਂ ਲਗਾਤਾਰ ਆਉਂਦੀਆਂ ਨੇ, ਜਿਸ ਤੋਂ ਬਾਅਦ ਕਿ ਪ੍ਰਸ਼ਾਸਨ ਲਗਾਤਾਰ ਅਲਰਟ ਤੇ ਹੈਗਾ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਗੁਰੂ ਘਰ ਦੇ ਬਿਲਕੁਲ ਚਗਿਰਦੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਫੋਰਸ ਮੰਗਾ ਕੇ ਜਿਹੜੀ ਹੈ ਇੱਥੇ ਡਿਊਟੀ ਜਿਹੜੀ ਤੈਨਾਤ ਕੀਤੀ ਗਈ ਆ। ਤਾਂ ਜੋ ਏਡੀਸੀਪੀ ਹੈਗੇ ਨੇ, ਏਡੀਸੀਪੀ ਸਿਟੀ ਵਨ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਆਪਾਂ ਕੋਸ਼ਿਸ਼ ਵੀ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਲੰਬੇ ਸਮੇਂ ਤੋਂ ਜੋ ਧਮਕੀਆਂ ਮਿਲ ਰਹੀਆਂ ਸੀਗੀਆਂ, ਤਾਂ ਜਿਸ ਤੋਂ ਬਾਅਦ ਪ੍ਰਸ਼ਾਸਨ ਲਗਾਤਾਰ ਅਲਰਟ ਤੇ ਹੈਗਾ। ਤਾਂ ਏਡੀਸੀਪੀ ਵਿਸ਼ਾਲਜੀਤ ਸਿੰਘ ਜੋ ਹੈਗੇ ਨੇ ਸਿਟੀ ਵਨ, ਉਹ ਸਾਡੇ ਨਾਲ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਸਰ, ਅੱਜ ਜਿਹੜੀ ਫੋਰਸ ਇੱਥੇ ਤੈਨਾਤ ਕੀਤੀ ਗਈ ਆ, ਮੁੱਖ ਮੰਤਰੀ ਸਾਹਿਬ ਕੁਝ ਹੀ ਸਮੇਂ ਚ ਆਉਣਗੇ, ਤਾਂ ਕੀ ਗਾਈਡਲਾਈਨ ਸਪੈਸ਼ਲ ਤੌਰ ਤੇ ਇਹਨਾਂ ਨੂੰ ਦੱਸੀ ਗਈ ਆ ਫੋਰਸ ਨੂੰ ਸਾਰੀ?
ਦੇਖੋ, ਜਨਰਲ ਜਿਹੜੀਆਂ ਵੀ ਸਾਡੀਆਂ ਸਿਕਿਉਰਿਟੀ ਡਿਊਟੀਆਂ ਹੁੰਦੀਆਂ ਨੇ, ਉਸ ਦੇ ਵਿੱਚ ਸਾਰੀ ਫੋਰਸ ਨੂੰ ਬਰੀਫ ਕੀਤਾ ਗਿਆ ਹੈ, ਜਿਹਦੇ ਵਿੱਚ ਸਾਰੀ area security plus V V I P security ਦਾ ਸਾਡੇ ਵੱਲੋਂ ਖਿਆਲ ਰੱਖਿਆ ਜਾਵੇਗਾ ਜੀ।
ਵਿਸ਼ਾਲ ਜੀ, ਕਿੰਨੇ ਮੁਲਾਜ਼ਮ ਜਿਹੜੇ ਤੈਨਾਤ ਕੀਤੇ ਗਏ ਨੇ ਸੱਚਖੰਡ ਸ਼੍ਰੀ?
ਦੇਖੋ, ਅਲੱਗ-ਅਲੱਗ ਡਿਊਟੀਆਂ ਜਿਹੜੀਆਂ ਡਿਪਲੋਏ ਕੀਤੀਆਂ ਗਈਆਂ ਨੇ, ਇਸ ਦੇ ਵਿੱਚ ਜਿਹੜੀ ਜਦੋਂ ਵੀ ਕੋਈ ਵੀਵੀਆਈਪੀ ਵਿਜ਼ਿਟ ਹੁੰਦੀ ਹੈ, ਐਸ ਪਰ ਪ੍ਰੋਟੋਕਾਲ ਸਾਡੇ ਵੱਲੋਂ ਡਿਪਲੋਏ ਕੀਤੀਆਂ ਜਾਂਦੀਆਂ ਨੇ। ਅਲੱਗ-ਅਲੱਗ ਸੈਕਟਰ ਜਿਸ ਤਰ੍ਹਾਂ ਰੂਟ ਆ, ਵੈਨਿਊ ਪੁਆਇੰਟਸ ਆ, ਸਾਰੇ ਲਗਾਏ ਗਏ ਨੇ ਜੀ।
ਜਿਵੇਂ ਲਗਾਤਾਰ ਸਰ ਧਮਕੀਆਂ ਮਿਲ ਰਹੀਆਂ ਨੇ ਸੱਚਖੰਡ Sri Harmandir Sahib ਨੂੰ, ਏਅਰਪੋਰਟ ਨੂੰ ਵੀ ਹੁਣ ਈਮੇਲ ਰਾਹੀਂ ਧਮਕੀ ਦਿੱਤੀ ਗਈ, ਤੇ ਪੁਲਿਸ ਵੱਲੋਂ ਇਸ ਮਾਮਲੇ 'ਚ ਕਿਸ ਤਰ੍ਹਾਂ ਦੇ ਨਾਲ?
ਕਿਉਂਕਿ ਬੀਤੀ ਰਾਤ ਜੋ ਆ ਉਹ ਵੀ
ਨਹੀਂ, ਇਸ ਦੇ ਬਾਰੇ ਮੈਂ ਨਹੀਂ ਕਮੈਂਟ ਕਰ ਸਕਦਾ ਜੀ। ਅਸੀਂ ਜਿਹੜੀ ਪੁਆਇੰਟ ਡਿਊਟੀ ਆ, ਅਸੀਂ ਅੱਜ ਦੀ ਜਿਹੜੀ ਡਿਊਟੀ ਆ, ਉਸ ਹਿਸਾਬ ਨਾਲ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਡਿਪਲੋਏ ਕੀਤਾ ਗਿਆ, ਉਸ ਹਿਸਾਬ ਨਾਲ ਅਸੀਂ ਜਿਹੜਾ ਆਪਣੀ ਡਿਊਟੀ ਜਿਹੜੀ ਆ ਉਹ ਲਗਾ ਰਹੇ ਹਾਂ ਜੀ।
ਬਾਹਰੋਂ ਵੀ ਫੋਰਸ ਮੰਗਵਾਈ ਗਈ ਹੈ?
ਤੇ ਜਿਹੜੀਆਂ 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 ਸਾਨੂੰ ਮਿਲੀਆਂ ਨੇ ਫੋਰਸਾਂ ਜੀ, ਜਿਹੜੀ ਜਿਹੜੀ ਸਾਡੀ ਲੋਕਲ ਫੋਰਸ ਆ, ਇੱਥੇ ਇਮੀਡੀਏਟਲੀ ਤੇ ਜਿਹੜੀ ਆ ਲੋਕਲ ਫੋਰਸ ਲਗਾਈ ਗਈ ਹੈ। ਜਿਹੜੀਆਂ ਜਿਹੜੀਆਂ ਅਲੱਗ ਵੈਨਿਊਜ਼ ਹੋਰ ਵੀ ਨੇ ਜਿੱਥੇ ਵੀਵੀਆਈਪੀ ਨੇ ਵਿਜ਼ਿਟ ਕਰਨਾ ਹੈ, ਉੱਥੇ ਅਲੱਗ ਫੋਰਸ ਜਿਹੜੀ ਆ ਡਿਪਲੋਏ ਕੀਤੀ ਗਈ।
ਕਿੰਨੇ ਥਾਣਿਆਂ ਦੀ ਫੋਰਸ ਇੱਥੇ ਜਿਹੜੀ ਆ ਤੈਨਾਤ ਕੀਤੀ ਗਈ ਚਗਿਰਦੇ ਦੇ ਵਿੱਚ ਗੁਰੂ ਘਰ ਦੇ?
ਇਹ ਵੇਖੋ, ਇਹ ਨਾਰਮਲ ਇੱਕ ਰੂਟੀਨ ਹੈ ਜਿਸ ਦੇ ਵਿੱਚ ਜਦੋਂ ਵੀ ਕੋਈ ਵੀਵੀਆਈਪੀ ਵਿਜ਼ਿਟ ਆਉਂਦਾ ਹੈ, ਅਸੀਂ ਆਪਣੇ protocol as per the norms ਜਿਹੜੀ ਆ ਵੀਵੀਆਈਪੀ ਸਿਕਿਉਰਿਟੀ ਦਾ ਤੈਨਾਤ, ਉਸ ਦੇ ਮੁਤਾਬਕ ਅਸੀਂ ਜਿਹੜੀ ਆ ਡਿਪਲੋਇਮੈਂਟ ਕਰਦੇ ਹਾਂ। ਜੇ ਆਪਾਂ ਗੋਲਡਨ ਟੈਂਪਲ ਦੀ ਗੱਲ ਕਰੀਏ, ਇਸ ਦੇ ਵਿੱਚ ਮਰਿਆਦਾ ਤੇ ਪਲੱਸ ਸਿਕਿਉਰਿਟੀ ਦੋਵੇਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਡਿਪਲੋਇਮੈਂਟ ਕੀਤੀ ਜਾਂਦੀ ਹੈ।
ਇਹ ਅਲੱਗ-ਅਲੱਗ ਵਿੰਗਸ ਤੋਂ ਜਿਹੜੀ ਆ ਫੋਰਸ ਜਿਹੜੀ ਆ ਡਿਪਲੋਏ ਕੀਤੀ ਗਈ ਹੈ।
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਿਹਾ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਨੇ ਪੂਰਨ ਤੌਰ ਉੱਤੇ ਸਾਂਝੀਆਂ ਕੀਤੀਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ ਜੋ ਸਿਵਲ ਦੇ ਵਿੱਚ ਵੀ ਅਧਿਕਾਰੀ ਜਿਹੜੇ ਤੈਨਾਤ ਹੈਗੇ ਨੇ, ਤਾਂ ਉਹਨਾਂ ਦੀਆਂ ਵੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਧਮਕੀਆਂ ਜਿਹੜੀਆਂ ਗੁਰੂ ਘਰ ਨੂੰ ਉਡਾਉਣ ਦੀਆਂ ਮਿਲ ਰਹੀਆਂ ਸਨ, ਤਾਂ ਉਸ ਤੋਂ ਬਾਅਦ ਏਅਰਪੋਰਟ ਨੂੰ ਵੀ ਜਿਹੜੀ ਲਗਾਤਾਰ ਉਡਾਉਣ ਦੀ ਧਮਕੀ ਦਿੱਤੀ ਗਈ। ਤਾਂ ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਕਮਾਂਡੋ ਵੀ ਇੱਥੇ ਜਿਹੜੇ ਆ ਤੈਨਾਤ ਕੀਤੇ ਗਏ ਨੇ। ਤਾਂ ਇਹ ਵੱਖ-ਵੱਖ ਜੋ ਗੁਰੂ ਘਰ ਦੇ ਨਾਲ ਸੰਬੰਧਿਤ ਜਿੰਨੇ ਗੇਟ ਹੈਗੇ ਨੇ, ਸਾਰੇ ਗੇਟਾਂ ਦੇ ਵਿੱਚ ਚਗਿਰਦੇ ਦੇ ਵਿੱਚ ਜਿਹੜੀ ਹੈ ਇਸੇ ਤਰ੍ਹਾਂ ਦੇ ਨਾਲ ਫੋਰਸ ਜਿਹੜੀ ਆ ਤੈਨਾਤ ਕੀਤੀ ਗਈ ਹੈ, ਕਿਉਂਕਿ ਲੰਬੇ ਸਮੇਂ ਤੋਂ ਹਾਲਾਂਕਿ ਇੱਕ ਸ਼ਿਵਮ ਦੁਬੇ ਨਾਂ ਦਾ ਵਿਅਕਤੀ ਜ਼ਰੂਰ ਡਿਟੇਨ ਕੀਤਾ ਸੀਗਾ ਪੁਲਿਸ ਨੇ, ਲੇਕਿਨ ਉਸ ਤੋਂ ਬਾਅਦ ਵੀ ਲਗਾਤਾਰ ਧਮਕੀਆਂ ਆਉਣ ਕਰਕੇ ਕਾਫੀ ਮਾੜੇ ਹਾਲਾਤ ਕਹਿ ਸਕਦੇ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਉੱਤੇ ਜਿਹੜੇ ਸਵਾਲ ਚੁੱਕੇ ਜਾ ਰਹੇ ਨੇ। ਲਗਾਤਾਰ ਜੋ ਪ੍ਰਸ਼ਾਸਨ ਇਸ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਆਪਣੇ ਬਿਆਨ ਸਾਂਝੇ ਕਰ ਰਿਹਾ, ਲੇਕਿਨ ਹਾਲਾਤ ਜਿਹੜੇ ਨੇ ਉਹ ਸਾਂਝੇ ਕਰ ਰਹੇ। ਦੇਖ ਸਕਦੇ ਹੋ ਕਿ ਹੋਰ ਵੀ ਜਿਹੜੇ ਆਲਾ ਅਧਿਕਾਰੀ ਨੇ, ਉਹਨਾਂ ਦੀਆਂ ਵੀ ਗੱਡੀਆਂ ਇੱਥੇ ਪਹੁੰਚ ਰਹੀਆਂ ਨੇ। ਤਾਂ ਵੱਖ-ਵੱਖ ਜੋ ਪੁਆਇੰਟਸ ਦੇ ਉੱਤੇ ਹਰ ਕੋਈ ਤੈਨਾਤ ਹੋ ਕੇ ਜੋ ਮੁਲਾਜ਼ਮ, ਤਾਂ ਇੱਕ ਜੋ ਪੁਖਤਾ ਪ੍ਰਬੰਧ ਜਿਹੜੇ ਇਹਨਾਂ ਵੱਲੋਂ ਕੀਤੇ ਜਾਣੇ ਆ। ਹਾਲਾਂਕਿ ਗੁਰੂ ਘਰ ਦੇ ਜਿਹੜੇ ਚਗਿਰਦੇ ਨੇ, ਚਗਿਰਦਿਆਂ ਦੇ ਉੱਤੇ ਜਿਹੜੀਆਂ ਉੱਚੀਆਂ ਬਿਲਡਿੰਗਾਂ ਹੈਗੀਆਂ, ਉੱਥੇ ਵੀ ਜਿਹੜੇ ਮੁਲਾਜ਼ਮ ਜਿਹੜੇ ਆ ਤੈਨਾਤ ਕੀਤੇ ਜਾਣਗੇ। ਤਾਂ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ। ਤਾਂ ਸੀਐਮ ਭਗਵੰਤ ਸਿੰਘ ਮਾਨ ਜੋ ਨੇ ਪਹਿਲਾਂ ਗੁਰੂ ਘਰ ਵਿਖੇ ਦਰਸ਼ਨ ਦਿਦਾਰੇ ਕਰਨਗੇ, ਤਾਂ ਉਸ ਤੋਂ ਬਾਅਦ ਜੋ ਕਰੀਬ ਇੱਕ ਵਜੇ ਦੇ ਕਰੀਬ ਸਮੇਂ ਦੇ ਕਰੀਬ ਜੋ ਕਹਿ ਸਕਦੇ ਹਾਂ ਕਿ ਪੱਤਰਕਾਰਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਦੇ ਦਿਖਾਈ ਦੇਣਗੇ। ਤੇ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਗੁਰੂ ਘਰ ਨਾਲ ਸੰਬੰਧਿਤ ਜਿਹੜੀ ਸਾਂਝੀ ਕਰਦੇ ਰਹਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ਮਣ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ Sri Harmandir Sahib ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਸੀਐਮ ਭਗਵੰਤ ਸਿੰਘ ਮਾਨ ਜੋ ਸੂਬੇ ਦੇ ਮੁੱਖ ਮੰਤਰੀ ਨੇ, ਉਹ ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੇ ਨੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਉਹਨਾਂ ਦੇ ਆਉਣ ਤੋਂ ਪਹਿਲਾਂ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਗੁਰੂ ਘਰ ਨੂੰ ਆਰਡੀਐਕਸ ਦੇ ਨਾਲ ਉਡਾਉਣ ਦੀਆਂ ਲਗਾਤਾਰ ਧਮਕੀਆਂ ਜਿਹੜੀਆਂ ਮਿਲ ਰਹੀਆਂ ਸਨ, ਤਾਂ ਅੱਠ ਤੋਂ ਨੌਂ ਧਮਕੀਆਂ ਜਿਹੜੀਆਂ ਆਖੀਆਂ ਜਾ ਰਹੀਆਂ ਨੇ ਕਿ ਬੀਤੇ ਸਮੇਂ ਦੇ ਵਿੱਚ ਜਿਹੜੀਆਂ ਮਿਲੀਆਂ ਨੇ, ਤਾਂ ਉਸ ਤੋਂ ਬਾਅਦ।